ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਮੈਂ ਇਹ ਛੋਟੀ ਜਿਹੀ ਇੱਕ ਆਪਣੀ ਬਗੀਚੀ ਲਾਈ ਹੈ ਤਕਰੀਬਨ, ਜਿਹਦੇ 'ਚ ਹਰ ਤਰ੍ਹਾਂ ਦਾ ਫਲ ਆ ਜਿਹੜਾ ਉਹ ਲਾਇਆ। ਤੇ ਇਹ ਪਿਛਲੇ ਸਾਲ ਇੱਕ ਬੂਟਾ ਜਿਹੜਾ ਇਹ ਬੇਰੀ ਦਾ, ਇਹਨੂੰ ਐਪਲ ਕਰਕੇ ਇਹਦਾ ਨਾਂ ਹੈਗਾ ਬੇਰੀ ਦਾ, ਇਹ ਲਾਈ ਸੀਗੀ। ਇੱਕ ਸਾਲ ਦੀ ਇਹ ਬੇਰੀ ਕਹਿ ਸਕਦੇ ਆਪਾਂ। ਤੇ ਇਹਨੂੰ ਘੱਟੋ ਘੱਟ ਮੈਨੂੰ ਲੱਗਦਾ ਵੀ ਦਸ ਕਿਲੋ ਬੇਰ ਨੇ ਜਿਹੜੇ ਇਸ ਵੇਲੇ ਲੱਗੇ ਨੇ। ਤੇ ਵਾਕਈ ਇਹਨਾਂ ਦਾ ਜਿਹੜਾ ਰੰਗ ਹੈ ਉਹ ਸੇਬ ਵਰਗਾ। ਤੇ ਇਹ ਜਿਹੜੇ ਬੇਰ ਨੇ, ਇਹਨੂੰ ਚਮਗਿੱਦੜ, ਤੋਤੇ, ਬਹੁਤ ਵੱਡੀ ਤਾਦਾਦ ਦੇ ਵਿੱਚ ਪੰਛੀ ਨੇ ਜਿਹੜੇ ਖਰਾਬ ਕਰਦੇ ਨੇ। ਇਹਦੇ ਬਚਾਅ ਵਾਸਤੇ ਮੈਂ ਇਹ ਜਾਲੀ ਪਾਈ ਹੈ। ਅੱਗੇ ਨਾਲ ਹੀ ਮੈਂ ਦੋ ਬੇਰੀਆਂ ਹੋਰ ਲਾਈਆਂ ਨੇ, ਤੇ ਉਹ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਅੱਗੇ ਅਗਲੀ ਬੇਰੀ ਹੈ, ਤੇ ਉਹ ਵੀ ਮੈਂ ਇਸੇ ਤਰ੍ਹਾਂ ਪੰਛੀਆਂ ਤੋਂ ਬਚਾਉਣ ਖਾਤਰ ਢੱਕੀ ਹੈ। ਜਿਹੜੇ ਪੰਛੀ ਨੇ ਤਕਰੀਬਨ ਉਹ ਬੇਰੀਆਂ ਦਾ ਬਹੁਤ ਨੁਕਸਾਨ ਕਰਦੇ ਨੇ, ਤਕਰੀਬਨ ਸਾਰੇ ਫਰੂਟਾਂ ਦਾ ਹੀ ਕਹਿ ਲਓ। ਤੇ ਮੈਂ ਇਹਨਾਂ ਨੂੰ ਬਚਾਉਣ ਖਾਤਰ ਇਹਦੇ ਤੇ ਜਾਲ ਪਾਏ ਨੇ, ਤੇ ਇਹਦੇ ਨਾਲ ਹੁਣ ਜਿਹੜਾ ਪੰਛੀਆਂ ਤੋਂ ਤਕਰੀਬਨ ਕਹਿ ਸਕਦੇ ਆ ਵੀ ਬਹੁਤ ਹੱਦ ਤੱਕ ਕੀ ਚੰਗੀ ਤਰ੍ਹਾਂ ਹੀ ਇਹਦਾ ਹੈਗਾ ਜਿਹੜਾ ਬਚਾਅ ਹੋ ਗਿਆ। ਇਹ ਜਿਹੜੀਆਂ ਬੇਰੀਆਂ ਨੇ ਕਿਸਾਨ ਵੀਰੋ, ਬਹੁਤੀਆਂ ਉੱਚੀਆਂ ਨਹੀਂ ਹੈਗੀਆਂ ਤੇ ਬਹੁਤ ਨੀਵੀਆਂ ਨੇ। ਦੇਖੋ, ਇਹ ਤਕਰੀਬਨ ਕਹਿ ਸਕਦੇ ਆ ਵੀ ਸਾਰੀਆਂ ਸੱਤ ਫੁੱਟ ਤੱਕ ਇਸ ਵੈਰਾਈਟੀ ਦਾ ਕੱਦ ਹੋਊਗਾ। ਤੇ ਇਹ ਜਿਹੜੀ ਹੈਗੀ ਆ, ਇਹ ਦੂਜੀ ਵੈਰਾਈਟੀ ਆ, ਹੋਰ ਵੈਰਾਈਟੀ ਹੈ। ਤੇ ਇਹਨੂੰ ਤਾਂ ਤਕਰੀਬਨ ਮੈਂ ਸਮਝਦਾ ਵੀ ਸ਼ਾਇਦ ਪੰਜਾਹ ਕਿਲੋ ਤੋਂ ਵੀ ਉੱਤੇ ਬੇਰ ਲੱਗੇ ਹੋਣਗੇ, ਦੋ ਸਾਲ ਤੋਂ ਉੱਤੇ ਦੀ ਹੈਗੀ ਹੈ। ਅੱਗੇ ਇੱਕ ਹੋਰ ਵੱਡੀ ਬੇਰੀ ਆ ਸਾਡੇ ਅਮਰਾਨ, ਤੇ ਇਹਨੂੰ ਵੀ ਬਹੁਤ ਵੱਡੇ ਫਲ ਲੱਗਿਆ, ਬਹੁਤ ਵੱਡੀ ਤਾਦਾਦ ਦੇ ਵਿੱਚ ਫਲ ਲੱਗਿਆ। ਤੇ ਇਹਨੂੰ ਵੀ ਅਸੀਂ ਸਾਰਾ ਜਿਹੜਾ ਹੈਗਾ ਉਹਦੇ ਨਾਲ ਜਾਲੀ ਨਾਲ ਕਵਰ ਕਰਤਾ। ਤੇ ਹੁਣ ਇਹ ਜਿਹੜੇ ਬੇਰ ਨੇ ਸਾਡੇ ਤਕਰੀਬਨ ਮਾਰਚ, ਅਪ੍ਰੈਲ ਦੋ ਮਹੀਨੇ ਜਿਹੜੇ ਚੱਲਦੇ ਰਹਿਣਗੇ।